ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਕਿਸਾਨ ਵੀਰੋ, ਅੱਜ ਆਪਾਂ ਸਤਾਰਾਂ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਤਾਰਾਂ ਅਗਸਤ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਪਏ ਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਚੌਂਹਠ। ਕਿਸੇ ਮੇਰੇ ਵੀਰ ਨੇ ਪਸ਼ੂ ਵੇਚਣਾ ਹੋਵੇ ਤਾਂ ਵੀ ਇਹ ਨੰਬਰਾਂ ਤੇ ਸੰਪਰਕ ਕਰਕੇ ਆਪਣੇ ਨਾਲ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਸੋ ਅੱਜ ਆਪਣੇ ਫਾਰਮ ਤੇ ਪੰਜਾਬ ਵਾਲੀ ਜਰਸੀ, ਟੌਪ ਕਲਾਸ ਪੰਜਾਬ ਵਾਲੀ ਜਰਸੀ, ਜਿਹੜੀ ਪੰਦਰਾਂ ਦਿਨ ਦੀ ਸੂਣ ਦੀ ਕੱਚੀ ਆ, ਤੁਸੀਂ ਦੇਖ ਸਕਦੇ ਹੋ ਬਰੀਡ ਦੇ ਵਿੱਚ ਫੁੱਲ ਆ। ਇਹਦੀ ਡਿਟੇਲ ਦੇਵਾਂਗੇ ਆਪਾਂ। ਉੱਚਾ ਲੰਮਾ ਵੱਡਾ ਕੱਦ ਕਾਠ ਹੈ। ਇੱਕ ਕ੍ਰਾਸ ਜਰਸੀ ਆ ਜਿਹੜੀ ਇੱਕ ਦੋ ਦਿਨ ਦੇ ਵਿੱਚ ਸੂਣ ਵਾਲੀ ਆ, ਤੇ ਤਿੰਨ ਆ ਬੱਚੇ ਖੜੇ ਨੇ, ਤਿੰਨ ਗਾਵਾਂ ਸੂਈਆਂ ਹੋਈਆਂ ਨੇ। ਇਹਨਾਂ ਦੀਆਂ ਡਿਟੇਲ ਸ਼ੁਰੂ ਕਰਦੇ ਹਾਂ ਆਪਾਂ ਸਾਹੀਵਾਲ ਤੋਂ। ਇਧਰੋਂ ਡਿਟੇਲ ਸ਼ੁਰੂ ਕਰਦੇ ਹਾਂ ਆਪਾਂ ਇੱਕ ਨੰਬਰ ਤੋਂ। ਇੱਕ ਨੰਬਰ ਤੇ ਸਾਹੀਵਾਲ ਗਾਂ ਗਈ, ਪਹਿਲਾ ਸੂਆ ਸੂਈ ਆ, ਚਾਰ ਦੰਦ ਮੂੰਹੋਂ ਆ। ਪਹਿਲਾਂ ਠੰਡੀ ਸੀਲ ਦੀ ਤਸੱਲੀ ਕਰਾ ਦਿੰਦੇ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਠੰਡੀ ਸੀਲ ਗਾਂ ਲੈਣੀ ਆ। ਇਹ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ, ਦੇਖ ਸਕਦੇ ਤੁਸੀਂ। ਆ ਦੇਖੋ, ਐਦਾਂ ਹੀ ਆਪਣਾ ਬੰਦਾ ਨੀਚੇ ਬਹਿ ਗਿਆ ਮੁੰਡਾ, ਦੇਖੋ ਤੁਸੀਂ, ਦੋਨੇ ਪਾਸੇ ਬਹਿ ਕੇ ਚੋਣ ਵਾਲੀ। ਉਰਲੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ। ਇਹ ਉਹ ਸਾਹੀਵਾਲ ਆ ਜਿਹਨੂੰ ਆਪਾਂ ਅਸਲ ਬਰੀਡ ਕਹਿ ਦਿੰਦੇ ਆ, ਪਿਓਰ ਸਾਹੀਵਾਲ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ। ਤੋਰ ਪੁੱਤ ਬਾਹਰ, ਤੋਰ ਬਾਹਰ ਕੱਢ। ਸੋ ਇਸ ਤੋਂ ਇਲਾਵਾ ਆਪਣੇ ਕੋਲੇ ਤੀਹ ਪੈਂਤੀ ਕਿਲੋ ਵਾਲੀ ਇੱਕ ਐਚ ਐਫ ਬੈਡ ਵੀ ਸੇਲ ਵਾਸਤੇ ਅਵੇਲੇਬਲ ਆ। ਇਹਦੀ ਡਿਟੇਲ ਆਪਾਂ ਬਾਅਦ ਚ ਦਵਾਂਗੇ, ਪਹਿਲਾਂ ਸਾਹੀਵਾਲ ਤੋਰ ਕੇ ਦਿਖਾਉਣੇ ਆ। ਪਹਿਲਾ ਸੂਆ, ਚਾਰ ਦੰਦ ਦੇਖੋ। ਉੱਥੇ ਖੁੱਲੀ ਛੱਡਦੀ, ਦੋਨੇ ਜਾਣੇ ਬਹਿ ਜਾਓ ਥੱਲੇ, ਹੌਲੀ ਹੌਲੀ ਹੌਲੀ। ਸੋ ਦੇਖੋ ਅਸਲ ਸਾਹੀਵਾਲ ਇਹਨੂੰ ਜਿਹਨੂੰ ਆਪਾਂ ਕਹਿ ਦਿੰਨੇ ਆ। ਧਰ ਦੇ ਰੱਸਾ ਉੱਪਰ, ਬਹਿ ਜਾਓ ਦੋਨੇ ਜਾਣੇ, ਬਹਿ ਜਾਓ ਦੋਨੇ ਜਾਣੇ। ਸੋ ਦੇਖੋ ਜੀ, ਇਹ ਆ ਰਾਣੀ ਗਾਂ। ਇਹ ਸਾਹੀਵਾਲ ਦੀ ਬਹੁਤ ਵੀਰ ਡਿਮਾਂਡ ਕਰਦੇ ਆ। ਬਹੁਤ ਵੀਰਾਂ ਦਾ ਦੂਰੋਂ ਨੇੜਿਓਂ ਫੋਨ ਆਉਂਦਾ, ਬਾਹਰੋਂ ਵੀ ਫੋਨ ਆਉਂਦਾ ਵੀ ਬਾਈ ਸਾਨੂੰ ਚੰਗੀ ਸਾਹੀਵਾਲ ਚਾਹੀਦੀ ਆ ਘਰੇ ਦੁੱਧ ਪੀਣ ਨੂੰ, ਠੰਡੀ ਸੀਲ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ। ਦੇਖੋ ਤੁਸੀਂ, ਇਹ ਹੁੰਦਾ ਅਸਲ ਬਰੀਡਰ ਬਰੀਡਡ ਪਸ਼ੂ ਹੁੰਦਾ ਜਿਹੜਾ, ਜਿਵੇਂ ਆਪਾਂ ਕਹਿੰਦੇ ਮੇਲਿਆਂ 'ਚ ਖੜਾ ਕੇ ਚਾਹੇ ਸੌ ਬੰਦੇ ਦੇ ਵਿੱਚ ਚੋਲੋ ਉਹਨੂੰ। ਤੇ ਮਗਰ ਇਹਦੇ ਮੇਲ ਕਾਫ ਆ, ਅਤੇ ਸਾਨੂੰ ਮਗਰ ਮੇਲ ਕਾਫ ਆ। ਸੋ ਲੈ ਚਲੋ ਪੁੱਤ ਅੰਦਰ। ਥਣ ਨੇੜ ਤੋਂ ਚੈੱਕ ਕਰਾ ਨੇ, ਦੇਖੋ ਤੁਸੀਂ, ਕੱਲਾ ਕੱਲਾ ਨਿਖੜਮਾ ਥਣ ਆ, ਚਾਰੇ ਥਣ ਪੂਰੀਆਂ ਗੁੱਠਾਂ ਤੇ ਲੱਗੇ ਵੇ। ਲੈ ਚੱਲ ਅੰਦਰ। ਸੋ ਇਹ ਅਸਲ ਸਾਹੀਵਾਲ ਆ ਗਈ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਨੂੰ ਚੰਗੇ ਦੁੱਧ ਵਾਲੀ ਚੰਗੀ ਸਾਹੀਵਾਲ ਨਵੇਂ ਹਾਣ 'ਚ ਚਾਹੀਦੀ ਆ। ਪਹਿਲਾ ਸੂਆ, ਚਾਰ ਦੰਦ ਬੱਸੀ ਆ ਗਈ ਇਹ।
ਸੋ ਜਿਹੜੇ ਮੇਰੇ ਵੀਰ ਨੂੰ ਪਸੰਦ ਹੋਈ, ਉਹ ਫੋਨ ਤੇ ਸੰਪਰਕ ਕਰਕੇ ਇਹਨੂੰ ਖਰੀਦ ਸਕਦਾ ਹੈਗਾ। ਭਾਅ ਵੀ ਵਾਜਬ ਹੋਊਗਾ, ਕਿਉਂਕਿ ਚੰਗੀ ਚੀਜ਼ ਜਿਹੜੀ ਚੰਗੇ ਮੁੱਲ ਨਾਲ ਹੀ ਮਿਲਦੀ ਆ। ਸੋ ਅੱਗੇ ਦੋ ਨੰਬਰ ਤੇ ਵੱਛੀ ਆ ਗਈ। ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਨੀਚੇ ਇਹਦੇ ਵੀ ਜਿਵੇਂ ਮਰਜ਼ੀ ਬਹਿ ਜਾਓ, ਠੰਡੀ ਸੀਲ ਫੁੱਲ ਜਾਂਦੇ ਆ। ਚਾਰ ਦੰਦ ਵੱਛੀ ਮੂੰਹੋਂ ਇਹ ਆ ਵੀ ਤੋਰ ਕੇ ਦਿਖਾਵਾਂਗੇ। ਦੇਖੋ, ਇਹ ਸਿਫਤ ਆਪਣੀ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਜਿਹੜੀਆਂ ਇਹ ਕ੍ਰਾਸ ਵੱਛੀਆਂ ਹੁੰਦੀਆਂ ਨੇ ਜਰਸੀ ਸਾਹੀਵਾਲ, ਲੱਤਾਂ ਵਾਲੀਆਂ ਹੁੰਦੀਆਂ। ਦੇਖੋ, ਦੋਨੇ ਪਾਸੇ ਬਹਿ ਕੇ ਚੋਣ ਵਾਲਾ ਤੇ ਮੁੱਠੀ ਇਹਦੀ ਹੱਥੀ ਚਵਾਈ ਵਾਲਾ ਥਣ ਦੇਖੋ, ਕੱਲਾ ਕੱਲਾ ਨਿਖੜਵਾ ਥਣ ਦੇਖੋ ਤੁਸੀਂ। ਤੋਰ ਪੁੱਤ ਬਾਹਰ, ਤੋਰ ਇਹਨੂੰ ਵੀ। ਸੋ ਦੇਖੋ, ਪਹਿਲਾ ਸੂਆ ਸੂਈ ਹੋਈ ਆ, ਪਰਸੋਂ ਇਹਦੀ ਡਿਲੀਵਰੀ ਹੋਈ ਆ, ਪਰਸੋਂ ਦੀ ਸੂਈ ਹੋਈ ਆ। ਪਹਿਲਾ ਸੂਆ, ਮੇਲ ਕਾਫ ਇਹਦੇ ਮਗਰ ਵੀ। ਦੇਖੋ ਤੁਸੀਂ, ਪੂਰੇ ਬੰਦ ਲੇਵੇ ਦੀ ਆ। ਦੇਖੋ ਤੁਸੀਂ, ਥੋੜੇ ਬੱਚੇ ਨੂੰ ਤੇਜ਼ੀ ਕਰਦੀ ਆ, ਉਧਰ ਬੱਚੇ ਕੋਲੇ ਜਾਂਦੀ ਆ। ਮਗਰ ਵੀ ਇਹਦੇ ਮੇਲ ਕਾਫ ਆ। ਇਹਦੇ ਮਗਰ ਆ ਲਾਲ ਬੱਚਾ ਗਾ ਜਿਹੜਾ ਬੈਠਾ ਗਾ, ਐਚ ਐਫ ਬੱਚਾ, ਵੱਡੀ ਵੱਛੀ ਦਾ ਬੱਚਾ ਗਾ। ਸੋ ਦੇਖੋ ਲੇਵਾ, ਪੂਰੇ ਕੰਪੈਕਟ ਅਡਰ ਦੀ। ਲੈ ਚੱਲ ਅੰਦਰ ਪੁੱਤ, ਸੋਹਣਾ ਦੁੱਧ ਪਾਊ। ਦੇਖੋ, ਬਹਿ ਆ। ਆ ਦੇਖੋ, ਜਿਵੇਂ ਮਰਜ਼ੀ ਦੇਖੋ ਥੱਲੇ ਬਹਿ ਜਾਓ, ਜਿੱਥੇ ਮਰਜ਼ੀ ਖੜਾ ਕੇ ਚੋਲਿਓ। ਠੰਡੀ ਸੀਲ ਦੇਖੋ ਤੁਸੀਂ ਕਿੰਨੀ ਆ। ਇਹ ਜਾਤ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ। ਸੋ ਦੁੱਧ ਅੱਗੇ ਤੁਹਾਡੀ ਸੇਵਾ ਦਾ ਗਾ, ਕਿਉਂਕਿ ਪਹਿਲਾ ਸੂਆ ਵੱਛੀ ਆ, ਚੰਗਾ ਦੁੱਧ ਪਾਊਗੀ, ਬਚਪਨੇ ਦੇ ਵਿੱਚ ਹੈਗੀ ਆ। ਦੇਖੋ ਤੁਸੀਂ, ਛੋਟੀ ਉਮਰ ਆ, ਚੰਗਾ ਦੁੱਧ ਪ੍ਰੋਡਿਊਸ ਕਰੂਗੀ ਚੰਗੀ ਸੇਵਾ ਦੇ ਨਾਲ। ਸੋ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਪੰਜਾਬ ਜਰਸੀ, ਦੂਜਾ ਸੂਆ ਸੂਰੀ ਆ। ਲੇਵੇ ਦੀਆਂ ਕਿਆ ਬਾਤਾਂ ਹੀ ਕੱਢੂਗੀ, ਹਜੇ ਦਿਨ ਲੈਂਦੀ ਆ ਪੰਜ ਸੱਤ। ਨਾੜਾਂ ਚੈੱਕ ਕਰੋ ਪਹਿਲਾਂ ਥੱਲੇ। ਦੇਖੋ, ਕੱਲਾ ਕੱਲਾ ਨਿਖੜਵਾ ਥਣ ਲੇਵੇ ਤੇ ਹਵਾਨੇ ਤੇ ਵੇਂਜ ਦੇਖੋ, ਚੰਗੀ ਦੁੱਧ ਵਾਲੀ ਆ। ਬਾਕੀ ਫੇਸ ਕੁਆਲਿਟੀ ਦੇਖੋ। ਤੋਰ ਦੇ ਪੁੱਤ ਨੂੰ ਵੀ ਬਾਹਰ। ਸੋ ਦੇਖੋ, ਵੱਛੀ ਦੀ ਤੋਰਾ ਵਗੈਰਾ ਚੈੱਕ ਕਰਿਓ ਤੇ ਦੋਨੇ ਸਾਈਡ ਹਵਾਨੇ ਤੇ ਨਾੜਾਂ ਚੈੱਕ ਕਰਾਉ ਤੁਹਾਨੂੰ। ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਹਜੇ ਢਿੱਲਾਂ ਢੁੱਲਾਂ ਲੇਵੇ 'ਚ ਬਹੁਤ ਪਈਆਂ ਨੇ, ਹਫਤਾ ਲੈ ਜੂਗੀ ਸੂਣ ਨੂੰ। ਸਤਾਰਾਂ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ। ਦੇਖੋ, ਦੂਜੀ ਸਾਈਡ ਤੇ ਹਵਾਨੇ ਤੇ ਨਾੜਾਂ ਦੇਖੋ, ਕੱਲਾ ਕੱਲਾ ਨਿਖੜਵਾ ਥਣ। ਸੋ ਠੰਡੀ ਸੀਲ ਇਹ ਵੀ ਪੂਰੀ ਆ। ਦੇਖੋ, ਜਿਵੇਂ ਮਰਜ਼ੀ ਥੱਲੇ ਬਹਿ ਕੇ ਹੱਥ ਫੇਰੀ ਚੱਲੋ। ਦੇਖੋ, ਇਹ ਸਿਫਤਾਂ ਹੁੰਦੀਆਂ ਨੇ ਪਸ਼ੂਆਂ ਦੀਆਂ। ਲੈ ਚੱਲ ਪੁੱਤ ਅੰਦਰ ਲੈ ਚੱਲ। ਕੱਲਾ ਕੱਲਾ ਨਿਖੜਵਾ ਥਣ, ਚੰਗਾ ਦੁੱਧ ਪਾਊਗੀ ਚੰਗਾ ਚੰਗੀ ਸੇਵਾ ਦੇ ਨਾਲ। ਬਾਕੀ ਜਾਤ ਬਰੀਡ ਦੀ ਵੱਛੀ ਫੁੱਲ ਆ, ਐ ਚਮਕ ਦਮਕ ਪੂਰੀ ਜ਼ਿਆਦੇ ਆ, ਬੰਦ ਲੇਵਾ ਬਣਾਊਗੀ। ਪਿੱਛੋਂ ਵੀ ਲੇਵੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਦੇਖੋ ਤੁਸੀਂ, ਦੇਖੋ। ਸੋ ਇਹ ਤਿੰਨ ਪਸ਼ੂ ਆਪਾਂ ਇੱਧਰ ਦਿਖਾ ਚੁੱਕੇ ਹਾਂ। ਦੋ ਤਾਜ਼ੀਆਂ ਸੂਈਆਂ ਸਾਹੀਵਾਲ, ਮਗਰ ਮੇਲ ਕਾਫ ਨੇ ਦੋਨਾਂ ਦੇ। ਪਹਿਲਾ ਪਹਿਲਾ ਸੂਆ, ਚਾਰ ਚਾਰ ਦੰਦ ਵੱਛੀਆਂ ਨੇ। ਸੋ ਅੱਗੇ ਆਪਾਂ ਇੱਧਰ ਪੰਜਾਬ ਜਰਸੀ, ਪੰਦਰਾਂ ਦਿਨ ਦੀ ਕੱਚੀ ਆ, ਪੰਦਰਾਂ ਕੁ ਦਿਨ ਸੂਣ ਨੂੰ ਲੈਂਦੀ ਆ। ਦੇਖੋ, ਬਰੀਡ ਕੁਆਲਿਟੀ ਦੇਖੋ, ਫੇਸ ਕੁਆਲਿਟੀ ਦੇਖੋ, ਖਾਣ ਪੀਣ ਨੂੰ ਫੁੱਲ ਚਾਰੂ ਆ। ਹਾਈਟ ਲੈਂਥ ਦੇਖੋ। ਪੁੱਤ ਨਾਲ ਖੜੀ ਮਾੜਾ ਜਿਹਾ। ਹਵਾਨੇ ਤੇ ਬੇਂਜ ਦੇਖੋ, ਹਜੇ ਪੰਦਰਾਂ ਦਿਨ ਦੀ ਕੱਚੀ ਆ। ਨਾਲ ਖੜ ਜਾ। ਹਾਈਟ ਆ ਦੇਖੋ, ਕੱਦ ਕਾਠ ਕਿੰਨਾ ਠੀਕ ਆ। ਉਹ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਲੇਵੇ 'ਚ। ਦੇਖੋ ਮਗਰੋਂ ਆ ਢਿੱਲ ਵਲ ਕੱਢ ਕੇ ਫਿਰ ਇਹਨੇ ਸੂਣਾਗਾ। ਢਿੱਲਾਂ ਢੁੱਲਾਂ ਬਹੁਤ ਨੇ, ਹਾਈਟ ਫੁੱਲ ਆ। ਜੇਕਰ ਮੇਰਾ ਵੀਰ ਸਾਂਭ ਲੂ ਪੰਦਰਾਂ ਦਿਨ ਤਾਂ ਚੰਗਾ ਦੁੱਧ ਪਾਊਗੀ। ਬਾਈ ਤੇਈ ਕਿਲੋ ਦੁੱਧ ਪਹਿਲਾਂ ਇਹਨੇ ਪਾਇਆ ਹੋਇਆਗਾ। ਸੋ ਅੱਗੇ ਕ੍ਰਾਸ ਵੱਛੀ ਹੈ, ਸੂਣ ਨੂੰ ਦੋ ਚਾਰ ਦਿਨ ਹੀ ਲੈਂਦੀ ਆ। ਇਹ ਦੋ ਚਾਰ ਦਿਨ ਦੇ ਵਿੱਚ ਸੂ ਪੈਣੀ। ਇਸ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।